ਇਸ ਨੂੰ ਤਾਂ ਇਹ ਆਜ਼ਾਦੀ ਮਿਲੀ ਵੀ ਤੇ ਝਾਂਕੀ ਚਲਾ ਕੇ ਆਜ਼ਾਦੀ ਕਰਿਆ ਕਰਦੇ ਨੇ। ਸੱਚੋ ਸੱਚੇ ਪਾਤਸ਼ਾਹ।
Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋ ਚੁੱਕੀ ਹੈ ਕਿ ਹਰ ਵਿਅਕਤੀ, ਹਰ ਵਪਾਰੀ ਅੱਜ ਇੱਥੇ ਖਤਰਾ ਮਹਿਸੂਸ ਕਰ ਰਿਹਾ ਤੇ ਵੱਡੀ ਇੰਡਸਟਰੀ ਇੱਥੋਂ ਜਾਣ ਲੱਗੀ ਹੈ। ਲੁਧਿਆਣੇ ਦੇ ਵਿੱਚੋਂ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਮਹਾਰਾਸ਼ਟਰ 'ਚ ਜਾ ਰਿਹਾ ਹੈ ਤੇ ਸਾਡੇ ਵਾਲੇ ਘੁੱਗੂ ਸੁੱਤੇ ਪਏ ਹੈ ਤੇ Punjab ਦੇ ਵਿੱਚ ਨਸ਼ਿਆਂ ਦਾ ਬੁਰਾ ਹਾਲ ਹੈ, Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਹੈ ਤੇ ਹਰ Punjab ਦਾ ਵਿਅਕਤੀ ਪ੍ਰਭਾਵਿਤ ਹੋ ਗਿਆ ਹੈ। ਐਸੀ Punjab ਦੇ ਲੋਕਾਂ ਨੇ ਇਸ ਕੰਮ ਵਾਸਤੇ ਇਹਨਾਂ ਨੂੰ ਸਰਕਾਰ ਨਹੀਂ ਸੀ ਦਿੱਤੀ ਕਿ Punjab ਨੂੰ ਲੀਰੋ ਲੀਰ ਕਰ ਦੇਣ, Punjab ਦਾ ਬੁਰਾ ਹਾਲ ਕਰ ਦੇਣ, Punjab ਨੂੰ ਲੁੱਟ ਕੇ ਲੈ ਜਾਣ।
ਚੰਨੀ ਸਾਹਿਬ, ਕੱਲ੍ਹ ਭਗਵੰਤ ਮਾਨ ਨੇ ਤੁਹਾਡੇ ਤੇ ਕੈਪਟਨ ਅਮਰਿੰਦਰ ਸਿੰਘ ਤੇ ਤੰਜ ਕੱਸਿਆ, ਕਹਿੰਦੇ ਪੱਕੇ ਪੈਰੀ ਹੱਥ ਪਾਵਾਂਗੇ।
ਮੈਂ ਕਹਿੰਦਾ ਜੀ, ਰੋਕਦਾ ਕੌਣ ਹੈ? ਜਦ ਜ਼ਰੂਰਤ ਹੈ ਕਰ ਲੈਣ। ਨੂੰ ਹਲਕਾ ਚਮਕੌਰ ਸਾਹਿਬ ਦੇ ਲੋਕਾਂ ਨੇ ਪਹਿਲਾਂ ਐਮ ਐਲ ਏ ਬਣਾ ਕੇ, ਫਿਰ ਜਲੰਧਰ ਹਲਕੇ ਦੇ ਲੋਕਾਂ ਨੇ ਐਮ ਪੀ ਬਣਾ ਕੇ ਮੈਨੂੰ ਸੰਸਦ ਦੇ ਵਿੱਚ ਭੇਜਿਆ, ਜਿੱਥੇ ਮੈਂ ਜਲੰਧਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉੱਥੇ ਅੱਜ ਮੈਂ ਗੁਰੂ ਸਾਹਿਬ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਛੇ ਸ਼ਹੀਦਾਂ ਦਾ ਗੁਰਦੁਆਰਾ ਕਤਲਗੜ੍ਹ ਸਾਹਿਬ ਵਿੱਚ ਨਤਮਸਤਕ ਹੋਣ ਆਇਆ। ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ ਕਿ ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਸੰਸਦ ਰਤਨ ਦਾ ਅਵਾਰਡ ਮਿਲਿਆ। ਇਹ ਅਵਾਰਡ ਮੈਂ Punjab ਦੇ ਲੋਕਾਂ ਨੂੰ ਸਮਰਪਿਤ ਕਰਦਾ। Punjab ਦੇ ਲੋਕਾਂ ਦੀ ਧਰੋਹਰ ਹੈ, ਉਹਨਾਂ ਨੇ ਮੈਨੂੰ ਇਸ ਕਾਬਲ ਬਣਾਇਆ ਤੇ ਇਹ ਉਹਨਾਂ ਦੀ ਸ਼ਕਤੀ ਜਿਹੜੀ ਦਿੱਤੀ ਵੀ ਹੈ, ਉਹਦੇ ਨਾਲ ਮੈਂ ਸੰਸਦ ਦੇ ਵਿੱਚ ਬੋਲਦਾ ਤੇ ਸੰਸਦ ਦੇ ਵਿੱਚ ਬੇਬਾਕੀ ਬੋਲਣ ਦੇ ਨਾਲ ਕਿਸਾਨਾਂ ਦੀ ਐਮਐਸਪੀ ਦੀ ਗੱਲ ਤੇ ਹੋਰ ਗੱਲਾਂ ਕਿਸਾਨਾਂ ਦੀਆਂ ਰੱਖਣ ਦੇ ਬਾਬਤ ਤੇ ਨਾਲ ਨਾਲ ਖੇਤ ਮਜ਼ਦੂਰ ਦੇ ਬਾਰੇ ਜਿਹੜੀਆਂ ਮੈਂ ਰਿਕਮੈਂਡੇਸ਼ਨਾਂ ਕਰੀਆਂ, ਉਹਦੇ ਤਹਿਤ ਮੈਨੂੰ ਇਹ ਸੰਸਦ ਰਤਨ ਦਾ ਅਵਾਰਡ ਮਿਲਿਆ। ਮੈਂ ਇਸ ਲਈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਧੰਨਵਾਦ ਵੀ।
ਚੰਨੀ ਸਾਹਿਬ, ਤੁਸੀਂ ਕਿਸਾਨਾਂ ਦਾ ਜ਼ਿਕਰ ਕਰਿਆ, ਪਰ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦਾ ਬਹੁਤ ਵੱਡਾ ਮੁੱਦਾ ਹੈ ਵੱਡੇ।
ਲੈਂਡ ਪੂਲਿੰਗ ਬਾਰੇ ਮੈਂ ਸਿੰਪਲੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਜ਼ਰੂਰਤ ਕਿਆ ਹੈ? ਜਿਹੜਾ ਤੁਸੀਂ ਪਖਾੜਾ ਖੜਿਆ ਕਰਿਆ ਹੋਇਆ ਹੈ, ਸੱਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਤੁਸੀਂ ਅਕਵਾਇਰ ਕਰਨ ਲੱਗੇ ਹੈ ਤੇ ਕਿਸਾਨ ਨੂੰ ਦੇਣਾ ਧੇਲਾ ਨਹੀਂ ਤੁਸੀਂ। ਮੈਂ ਪੁੱਛਦਾ ਕਿ ਇਹਦੀ ਜ਼ਰੂਰਤ ਕਿਆ, ਕਿਉਂ ਕਰ ਰਹੇ ਹੋ ਤੁਸੀਂ? ਸਿਰਫ ਇਸ ਕਰਕੇ ਕਿ ਤੁਹਾਡਾ ਤੁਹਾਡੇ ਕੋਲ ਫੀਮ ਖਾਣ ਨੂੰ ਪੈਸੇ ਨਹੀਂ ਹੈ, ਤੁਹਾਡਾ ਦਿਵਾਲਾ ਨਿਕਲਿਆ ਹੋਇਆ ਹੈ ਤੇ ਤੁਸੀਂ ਅੱਜ ਪੰਜਾਬ ਨੂੰ ਚਲਾ ਨਹੀਂ ਪਾ ਰਹੇ, ਤਨਖਾਹਾਂ ਦੇਣ ਦੀ ਤੁਹਾਨੂੰ ਮੁਸੀਬਤ ਆਈ ਵੀ ਹੈ ਤੇ ਤੁਸੀਂ ਚਾਹੁੰਦੇ ਹੋ ਕਿਸਾਨਾਂ ਦੀ ਜ਼ਮੀਨ ਤੇ ਅਰਬਾਂ ਰੁਪਈਆ ਲੋਨ ਲੈ ਕੇ ਫੇਰ ਅਗਲੀ ਵਾਰੀ ਫੇਰ ਉਹ ਪੈਸਾ ਵੰਡ ਕੇ ਤੇ ਅਸੀਂ ਸਰਕਾਰ ਬਣਾ ਲਈਏ ਤੇ ਪੰਜਾਬ ਦੇ ਕਿਸਾਨ, Punjab ਦਾ ਖੇਤ ਮਜ਼ਦੂਰ ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਅੱਗੇ ਨੂੰ ਪੰਜਾਬ ਕੋਲ ਰਹੇ ਕੁਛ ਨਾ। ਅਸੀਂ ਇਹ ਹੋਣ ਨਹੀਂ ਦੇਣਾ, ਚਾਹੇ ਤੁਸੀਂ ਜ਼ੋਰ ਲਗਾ ਲਓ। ਜੇ ਥੋੜ੍ਹਾ ਬਹੁਤਾ ਤੁਸੀਂ ਕਿਸੇ ਕੰਢੇ ਲਗਾ ਲਈ ਇਹ ਗੱਲ, ਤਾਂ ਅਗਲੀ ਸਰਕਾਰ ਦੇ ਵਿੱਚ ਪਰਮਾਤਮਾ ਮੌਕਾ ਦੇਵੇ ਕਾਂਗਰਸ ਪਾਰਟੀ ਨੂੰ, ਅਸੀਂ ਇਹ ਰੱਦ ਕਰ ਦੇਣਾ ਹੈ ਤੇ ਜ਼ਮੀਨ ਕਿਸਾਨਾਂ ਦੀ ਜਾਏਗੀ ਨਹੀਂ। ਅੱਜ ਤੱਕ ਇਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਜ਼ਮੀਨ ਕਦੇ ਐਕਵਾਇਰ ਨਹੀਂ ਹੋਈ। ਸਾਡਾ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜੇ ਖੇਤੀ ਜੋਗੀ ਜ਼ਮੀਨ ਹੀ ਨਹੀਂ ਰਹੇਗੀ ਤਾਂ ਲੋਕਾਂ ਨੇ ਗੁਜ਼ਾਰਾ ਕਿੱਥੋਂ ਕਰਨਾ? ਇਸ ਕਰਕੇ ਤੁਸੀਂ, ਮੈਂ ਚੈਲੰਜ ਕਰਦਾ ਤੁਹਾਨੂੰ, ਅਸੀਂ ਤੁਹਾਡੇ ਪਾਸ ਇਹ ਤੁਹਾਡੀ ਜਿਹੜੀ ਪਾਲਿਸੀ ਹੈ ਇਹ ਚੱਲਣ ਨਹੀਂ ਦੇਣੀ। ਪੰਜਾਬ ਦੇ ਲੋਕਾਂ ਨੇ ਤਿੰਨ ਕਾਲੇ ਖੇਤੀ ਦੇ ਕਾਨੂੰਨ ਨਹੀਂ ਚੱਲਣ ਦਿੱਤੇ। ਉਹ ਤਾਂ ਸਿਰਫ ਖੇਤੀ ਵਿੱਚ ਐਮਐਸਪੀ ਜਾਂ ਹੋਰ ਗੱਲਾਂ ਵਾਸਤੇ ਸੀ, ਇਹ ਤਾਂ ਤੁਸੀਂ ਸਾਡੀ ਖੇਤੀ ਓ ਲੈਣ ਲੱਗੇ ਹੈ, ਤੁਹਾਨੂੰ ਅਸੀਂ ਕਿਸ ਤਰ੍ਹਾਂ ਬਖਸ਼ ਦਾਂਗੇ?
ਚੰਨੀ ਸਾਹਿਬ, ਲਾਸਟ।